ਕਾਟੇ ਕੋਟ ਕਰਮ। ਇਹ ਰੱਬ ਦਾ ਜਿਹੜਾ ਨਾਮ ਹੈ ਨਾ, ਇਹ ਕਰੋੜਾਂ ਕਰਮ ਕੱਟ ਦਿੰਦਾ। ਘੋਰ ਦੁਖਿਅੰ ਅਨਕ ਹਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਕਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਕਰੋੜਾਂ ਦੁੱਖ ਹੋਣ ਮਾਰੇ ਕਹਿੰਦੇ ਜੇ ਬਾਣੀ ਪੜਨ ਲੱਗ ਪਵੇ ਸਾਰੇ ਦੂਰ ਹੋ ਜਾਣੇ ਹੈ। ਜਪਜੀ ਸਾਹਿਬ ਐਡੀ ਤਕੜੀ ਬਾਣੀ ਹੈ। ਵੈਸੇ ਤੇ ਬਾਣੀ ਸਾਰੀ ਬਹੁਤ ਚੜ੍ਹਦੀ ਕਲਾ ਦੀ ਪ੍ਰਤੀਤ ਹੈ, ਪਰ ਭਾਵਨਾ ਨਾਲ ਕੋਈ ਜਪਜੀ ਸਾਹਿਬ ਦਾ ਨਿਤਨੇਮੀ ਬਣ ਜਾਏ, ਬ੍ਰਹਮ ਗਿਆਨ ਦੀ ਦਾਤੀ ਹੈ ਸ੍ਰੀ ਜਪਜੀ ਸਾਹਿਬ। ਕਹਿੰਦੇ ਜਪਜੀ ਸਾਹਿਬ ਸੁਣਾਇਆ ਕਰ ਇਹਨੂੰ ਰੋਜ਼ ਰੋਜ਼ ਸੁਣਾਉਂਦਿਆਂ ਅੱਜ ਹੋਰ ਕੱਲ ਹੋਰ ਇਹਦੇ ਸਰੀਰ ਦਾ ਕੋੜ ਠੀਕ ਹੋਣਾ ਸ਼ੁਰੂ ਹੋ ਗਿਆ। ਤੇ ਇੱਕ ਦਿਨ ਨਾ ਬੈਠਾ ਜੋੜਿਆਂ ਦੇ ਵਿੱਚ ਸਰੀਰ ਠੀਕ ਹੋ ਗਿਆ ਹੁਣ, ਤੇ ਉੱਚੀ ਉੱਚੀ ਪੜਦਾ ਗਿਆ ਕਸੋਟਾ ਲੱਧਾ ਫੇਰ, ਕੱਚੋ ਕੰਚਨ ਭਇਓ ਸ਼ਬਦ ਗੁਰ ਸ਼ਰਵਣੇ ਸੁਣ। ਕੱਚੇ ਕੱਚ ਤੋਂ ਹੋ ਗਿਆ ਮੈਂ ਸੋਨਾ, ਕੱਚੇ ਕੱਚ ਤੋਂ ਹੋ ਗਿਆ ਮੈਂ ਸੋਨਾ, ਸ਼ਰਨੀ ਗੁਰਾਂ ਦੀ ਲੱਗ ਕੇ ਕੱਚੇ ਕੱਚ ਤੋਂ ਹੋ। ਮਹਾਰਾਜ ਕਹਿੰਦੇ ਤੂੰ ਲਿਆਇਆ? ਕਹਿੰਦੇ ਹਾਂ। ਕਹਿੰਦੇ ਫਿਰ ਰੋਜ਼ ਉਹਨੂੰ ਜਪਜੀ ਸਾਹਿਬ ਦਾ ਪਾਠ ਸੁਣਾਇਆ ਕਰ। ਇੱਕ ਦਿਨ ਆਏਗਾ ਇਹ ਬਾਣੀ ਹਰ ਕੋ ਨਾਮ ਕਾਟੇ ਕੋਟ ਕਰਮ। ਇਹ ਰੱਬ ਦਾ ਜਿਹੜਾ ਨਾਮ ਹੈ ਨਾ, ਇਹ ਕਰੋੜਾਂ ਕਰਮ ਕੱਟ ਦਿੰਦਾ। ਘੋਰ ਦੁਖਿਅੰ ਅਨਕ ਹਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਕਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਕਰੋੜਾਂ ਦੁੱਖ ਹੋਣ ਮਾਰੇ ਕਹਿੰਦੇ ਜੇ ਬਾਣੀ ਪੜਨ ਲੱਗ ਪਵੇ ਸਾਰੇ ਦੂਰ ਹੋ ਜਾਣੇ ਹੈ। ਜਪਜੀ ਸਾਹਿਬ ਐਡੀ ਤਕੜੀ ਬਾਣੀ ਹੈ। ਵੈਸੇ ਤੇ ਬਾਣੀ ਸਾਰੀ ਬਹੁਤ ਚੜ੍ਹਦੀ ਕਲਾ ਦੀ ਪ੍ਰਤੀਤ ਹੈ, ਪਰ ਭਾਵਨਾ ਨਾਲ ਕੋਈ ਜਪਜੀ ਸਾਹਿਬ ਦਾ ਨਿਤਨੇਮੀ ਬਣ ਜਾਏ, ਬ੍ਰਹਮ ਗਿਆਨ ਦੀ ਦਾਤੀ ਹੈ ਸ੍ਰੀ ਜਪਜੀ ਸਾਹਿਬ। ਕਹਿੰਦੇ ਜਪਜੀ ਸਾਹਿਬ ਸੁਣਾਇਆ ਕਰ ਇਹਨੂੰ ਰੋਜ਼ ਰੋਜ਼ ਸੁਣਾਉਂਦਿਆਂ ਅੱਜ ਹੋਰ ਕੱਲ ਹੋਰ ਇਹਦੇ ਸਰੀਰ ਦਾ ਕੋੜ ਠੀਕ ਹੋਣਾ ਸ਼ੁਰੂ ਹੋ ਗਿਆ। ਤੇ ਇੱਕ ਦਿਨ ਨਾ ਬੈਠਾ ਜੋੜਿਆਂ ਦੇ ਵਿੱਚ ਸਰੀਰ ਠੀਕ ਹੋ ਗਿਆ ਹੁਣ, ਤੇ ਉੱਚੀ ਉੱਚੀ ਪੜਦਾ ਗਿਆ ਕਸੋਟਾ ਲੱਧਾ ਫੇਰ, ਕੱਚੋ ਕੰਚਨ ਭਇਓ ਸ਼ਬਦ ਗੁਰ ਸ਼ਰਵਣੇ ਸੁਣ। ਕੱਚੇ ਕੱਚ ਤੋਂ ਹੋ ਗਿਆ ਮੈਂ ਸੋਨਾ, ਕੱਚੇ ਕੱਚ ਤੋਂ ਹੋ ਗਿਆ ਮੈਂ ਸੋਨਾ, ਸ਼ਰਨੀ ਗੁਰਾਂ ਦੀ ਲੱਗ ਕੇ। ਕੱਚੇ ਕੱਚ ਤੋਂ ਹੋ ਗਿਆ ਮੈਂ ਸੋਨਾ, ਸ਼ਰਨੀ ਗੁਰਾਂ ਦੀ ਲੱਗ ਕੇ।
ਕੱਚੇ ਕੱਚ ਤੋਂ ਹੋ ਗਿਆ ਮੈਂ ਸੋਨਾ, ਸ਼ਰਣੀ ਗੁਰਾਂ ਦੀ ਲੱਗ ਕੇ। ਕੱਚੇ ਕੱਚ ਤੋਂ ਹੋ ਗਿਆ ਮੈਂ ਸੋਨਾ, ਸ਼ਰਨ ਗੁਰਾਂ ਦੀ ਲੱਗ ਕੇ।
ਪੜੋ, ਕੱਚੇ ਕੱਚ ਤੋਂ ਹੋ ਗਿਆ ਮੈਂ ਸੋਨਾ,
ਸੋਨਾ, ਕੱਚੇ ਕੱਚ ਤੋਂ ਹੋ ਗਿਆ ਮੈਂ ਸੋਨਾ, ਸ਼ਰਨ ਗੁਰਾਂ ਦੀ ਲੱਗ ਕੇ।
ਹੋ ਸ਼ਰਣੀ ਜੀ ਗੁਰਾਂ ਦੀ ਲੱਗ ਕੇ, ਸ਼ਰਣੀ ਜੀ ਗੁਰਾਂ ਦੀ ਲੱਗ ਕੇ,
ਓ ਸ਼ਰਣੀ ਜੀ ਗੁਰਾਂ ਦੀ ਲੱਗ ਕੇ, ਸ਼ਰਣੀ ਜੀ ਗੁਰਾਂ ਦੀ ਲੱਗ ਕੇ,
ਸ਼ਰਣੀ ਜੀ
ਗੁਰਾਂ ਦੀ ਲੱਗ ਕੇ, ਸ਼ਰਣੀ ਜੀ ਗੁਰਾਂ ਦੀ ਲੱਗ ਕੇ।
ਕੱਚੇ ਕੱਚ ਤੋਂ ਹੋ ਗਿਆ ਮੈਂ ਸੋਨਾ, ਸ਼ਰਣੀ ਗੁਰਾਂ ਦੀ ਲੱਗ ਕੇ। ਕੱਚੇ ਕੱਚ ਤੋਂ ਹੋ ਗਿਆ ਸੋਨਾ, ਸ਼ਰਣੀ ਗੁਰਾਂ ਦੀ ਲੱਗ ਕੇ।
ਕੱਚੇ ਕੱਚ ਤੋਂ ਹੋ ਗਿਆ ਮੈਂ ਸੋਨਾ, ਸ਼ਰਣੀ ਗੁਰਾਂ ਦੀ ਲੱਗ ਕੇ। ਕੱਚੇ ਕੱਚ ਤੋਂ ਹੋ ਗਿਆ ਮੈਂ ਸੋਨਾ, ਸ਼ਰਣੀ ਗੁਰਾਂ ਦੀ ਲੱਗ ਕੇ।
ਕੱਚੇ ਕੱਚ ਤੋਂ ਹੋ ਗਿਆ ਸੋਨਾ,
ਕੱਚੇ ਕੱਚ ਤੋਂ ਹੋ ਗਿਆ ਮੈਂ ਸੋਨਾ, ਸ਼ਰਣੀ ਗੁਰਾਂ ਦੀ ਲੱਗ ਕੇ।
ਨਾਮ ਪਰਸ ਜਿਨ ਪਾਇਓ ਸਤ ਪ੍ਰਗਟਿਓ ਰਬ ਲੋਏ, ਦਰਸ਼ਨ ਪਰਸੈ ਗੁਰੂ ਕੈ ਅਠਸਠ ਮਜਨ ਹੋਏ। ਅਠਾਹਠ ਤੀਰਥਾਂ ਦਾ ਮਜਨ ਹੋ ਜਾਂਦਾ ਹੈ ਪੂਰੇ ਗੁਰੂ ਦੇ ਦਰਸ਼ਨ ਕਰਨ ਦੇ ਨਾਲ ਹੀ। ਤੇ ਜਦੋਂ ਪ੍ਰੇਮ ਚ ਪੜ੍ਹਦਾ ਨਾ, ਇਹਦੀ ਆਵਾਜ਼ ਬੜੀ ਪਿਆਰੀ ਆ, ਜਿਹਦੇ ਵਿੱਚ ਔਗਣ ਹੁੰਦੇ ਨਾ, ਕੋਈ ਨਾ ਕੋਈ ਗੁਣ ਰੱਬ ਨੇ ਉਹਦੇ ਚ ਪਾਇਆ ਹੀ ਹੁੰਦਾ। ਤੇ ਸੰਗਤ ਉਹਦੀ ਆਵਾਜ਼ ਸੁਣ ਕੇ ਉਹਦੇ ਕੋਲ ਇਕੱਠੇ ਹੋਈ ਜਾਂਦੀ ਵੀ ਇਹ ਕੋਹੜੀ ਬੜਾ ਸੋਹਣਾ ਮਹਾਰਾਜ ਦੀ ਸਿਫਤ ਕਰਦਾ, ਬੜੀ ਸੋਹਣੀ ਸਿਫਤ ਕਰਦਾ। ਨੇੜੇ ਨੂੰ ਹੋਏ, ਕਹਿੰਦੇ ਮਹਾਰਾਜ ਉਹ ਕੋਹੜੀ ਬਹੁਤ ਸੋਹਣੀ ਸਿਫਤ ਕਰਦਾ ਹੈ। ਮਹਾਰਾਜ ਕਹਿੰਦੇ ਅੱਛਾ। ਫਿਰ ਬਚਨ ਕਰਦਾ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਐਂ ਕਰੋ, ਸੋਹਣੇ ਕੱਪੜੇ ਪਵਾ ਕੇ ਨਾ, ਨਵਾ ਕੇ ਉਹਨੂੰ ਇਸ਼ਨਾਨ ਕਰਾ ਕੇ ਸੰਗਤ 'ਚ ਲੈ ਕੇ ਆਓ। ਦਰਬਾਰ 'ਚ ਸੱਦ ਲਿਆ। ਕਰਮ ਬਦਲ ਗਏ ਨਾ, ਸੰਗਤ ਹੀ ਕੀਤੀ ਹੈ, ਹਜੇ ਗੁਰੂ ਦੇ ਨੇੜੇ ਨਹੀਂ ਗਿਆ ਸੀ, ਗੁਰੂ ਦੇ ਕੋਲ ਬਹਿ ਕੇ ਸੰਗਤ ਹੀ ਕੀਤੀ, ਦੂਰੋਂ ਹੀ ਵੇਖਦਾ ਰਿਹਾ, ਸੰਗਤ ਦੀ ਚਰਨ ਧੂੜੀ ਪੈਂਦੀ ਰਹੀ, ਕਰਮ ਬਦਲ ਗਏ। ਮਹਾਰਾਜ ਕਹਿੰਦੇ ਨਵਾ ਕੇ ਲਿਆਓ ਉਹਨੂੰ, ਇਸ਼ਨਾਨ ਕਰਾ ਕੇ ਨਵੇਂ ਕੱਪੜੇ ਪਵਾ ਕੇ। ਤੇ ਜਦੋਂ ਲੈ ਕੇ ਆਏ ਨਾ, ਸੋਹਣੇ ਕੱਪੜੇ ਪਾਏ, ਦਸਤਾਰ ਬੰਨ੍ਹ ਕੇ ਜਦੋਂ ਲਿਆਏ ਨਾ, ਤੇ ਜਿਵੇਂ ਬੀਬੀਆਂ ਲੰਘਦੀਆਂ ਤੇ ਮਜ਼ਾਕ ਕਰਦੀਆਂ, ਕਹਿੰਦੇ ਪ੍ਰੇਮਾ ਤੇ ਅੱਜ ਲਾੜਾ ਹੀ ਲੱਗਦਾ ਹੈ, ਹੁੰਦਾ ਨਾ, ਸੋਹਣਾ ਹੀ ਬਹੁਤ ਲੱਗਦਾ, ਤੈਨੂੰ ਰੂਪ ਹੀ ਬੜਾ ਚੜ੍ਹਿਆ। ਕਈ ਬੀਬੀਆਂ ਕਹਿੰਦੀਆਂ। ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਬੈਠੇ, ਮੱਥਾ ਟੇਕਿਆ, ਦਰਸ਼ਨ ਕਰਕੇ ਨਿਹਾਲ ਹੋ ਗਿਆ, ਤਨ ਮਨ ਹੋਏ ਨਿਹਾਲ। ਮੇਰਾ ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾ ਸਾਹਮਣੇ। ਮੇਰਾ ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾ ਸਾਹਮਣੇ। ਮੇਰਾ
ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾ ਸਾਹਮਣੇ।
ਮੇਰਾ ਤਨ ਮਨ ਹੋਏ
ਨਿਹਾਲ, ਜਾਂ ਗੁਰ ਦੇਖਾ ਸਾਹਮਣੇ।
ਮੇਰਾ ਤਨ ਮਨ ਹੋਏ
ਨਿਹਾਲ,
ਜਾਂ ਗੁਰ ਦੇਖਾ
ਸਾਹਮਣੇ। ਮੇਰਾ ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾ ਸਾਹਮਣੇ।
ਜਾਂ ਗੁਰ ਜੀ ਦੇਖਾ ਸਾਹਮਣੇ, ਜਾਂ ਗੁਰ ਜੀ ਦੇਖਾ ਸਾਹਮਣੇ।
ਜਾਂ ਗੁਰ ਜੀ ਹਾਂ ਦੇਖਾ ਸਾਹਮਣੇ, ਜਾਂ ਗੁਰ ਜੀ ਦੇਖਾ ਸਾਹਮਣੇ।
ਹਾਂ ਜਾਂ ਗੁਰ ਜੀ ਦੇਖਾ ਸਾਹਮਣੇ,
ਜਾਂ ਗੁਰ ਜੀ ਦੇਖਾ ਸਾਹਮਣੇ।
ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ ਜੀ। ਮੇਰਾ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਮੇਰਾ
ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ।
ਮੇਰਾ ਤਨ ਮਨ ਹੋਏ,
ਮੇਰਾ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ।
ਮੇਰਾ ਤਨ ਮਨ
ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਮੇਰਾ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ।
ਧੰਨ ਗੁਰੂ ਅਮਰਦਾਸ ਮਹਾਰਾਜ ਦੇ ਦਰਸ਼ਨ ਕਰਕੇ ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾ ਸਾਹਮਣੇ। ਮਹਾਰਾਜ ਦੇ ਦਰਸ਼ਨ ਕਰਕੇ ਅੱਖਾਂ 'ਚ ਜਲ ਭਰੀ ਜਾਂਦਾ, ਰੋਈ ਜਾਂਦਾ, ਪਾਪਾਂ ਦਾ ਪ੍ਰਾਸ਼ਚਿਤ ਕਰੀ ਜਾਂਦਾ। ਤੇ ਜਿਹੜੀ ਸੰਗਤ ਆਉਂਦੀ ਹੈ ਨਾ, ਉਹ ਪ੍ਰੇਮੇ ਨੂੰ ਵੇਖ ਕੇ ਕਹਿੰਦੀ, ਮਹਾਰਾਜ ਜੀ ਪ੍ਰੇਮਾ ਤੇ ਅੱਜ ਲਾੜਾ ਹੀ ਲੱਗਦਾ, ਲਾੜਾ ਹੀ। ਤੇ ਵੇਖਿਓ ਗੁਰੂ ਕਿੱਦਾਂ ਫਿਰ ਕਿਰਪਾ ਕਰਦਾ ਹੈ। ਜਿਨ ਕੋ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ।
ਨਦਰ ਨਿਹਾਲ।
ਨਜ਼ਰ ਦੇ ਨਾਲ ਹੀ ਨਿਹਾਲ ਤੇ ਕਰ ਦਿੰਦਾ ਹੈ। ਬੜੀ ਵਾਰੀ ਮਹਾਂਪੁਰਖਾਂ ਦਾ ਬਚਨ ਸਾਂਝਾ ਕਰੀਦਾ ਹੈ। ਕਹਿੰਦੇ ਮਹਾਂਪੁਰਖਾਂ ਦੀ ਅੱਖਾਂ ਵਿੱਚ ਵੀ ਕਿਰਪਾ ਨਿਕਲਦੀ ਹੈ, ਹੱਥਾਂ ਵਿੱਚ ਵੀ ਕਿਰਪਾ, ਚਰਨਾਂ ਵਿੱਚ ਵੀ ਕਿਰਪਾ, ਉਹਦੀ ਰਸਨਾ ਤੋਂ ਵੀ ਕਿਰਪਾ ਨਿਕਲਦੀ ਹੈ। ਤੇ ਸੰਗਤ ਬੀਬੀਆਂ ਵਿੱਚ ਬਾਰ-ਬਾਰ ਕਹੀ ਜਾਂਦੀਆਂ ਵੀ ਅੱਜ ਤਾਂ ਲਾੜਾ ਹੀ ਲੱਗਦਾ ਹੈ। ਮਹਾਰਾਜ ਕਹਿੰਦੇ ਲਾੜਾ ਲੱਗਦਾ? ਕਹਿੰਦੇ ਹਾਂ। ਮਹਾਰਾਜ ਕਹਿੰਦੇ ਉੱਠੋ ਫਿਰ ਗੁਰੂ ਕੀ ਸੰਗਤ ਵਿੱਚੋਂ, ਅੱਜ ਪ੍ਰੇਮੇ ਨੂੰ ਆਪਣੀ ਧੀ ਦਾ ਰਿਸ਼ਤਾ ਦਿਓ ਕੋਈ ਉੱਠ ਕੇ। ਕਹਿੰਦੀ ਇਹਦਾ ਅੱਗਾ ਪਿੱਛਾ ਕੀ ਹੈ ਮਹਾਰਾਜ? ਕਹਿੰਦੇ ਇਹ ਸਮਝ ਲਓ ਪ੍ਰੇਮਾ ਅੱਜ ਤੋਂ ਸਾਡਾ ਪੁੱਤ ਹੈ, ਜਿਹਨੇ ਧੀ ਦੇਣੀ ਹੈ ਸਾਨੂੰ ਦੇਣੀ ਹੈ। ਇੱਕ ਗੁਰਸਿੱਖ ਸੀ, ਉਹ ਉੱਠਿਆ, ਕਹਿੰਦੇ ਮਹਾਰਾਜ ਮੇਰੀ ਧੀ ਹੈ ਮੱਥੋ। ਕਹਿੰਦੇ ਇਹ ਸਾਡਾ ਮੁਰਾਰੀ ਹੈ। ਮਹਾਰਾਜ ਮੇਰੀ ਧੀ, ਧੀ ਦਾ ਰਿਸ਼ਤਾ ਪ੍ਰਵਾਨ ਕਰ ਲਓ। ਉਹਨੇ ਸੋਚਿਆ ਵੀ ਜਿਹਦਾ ਗੁਰੂ, ਜਿਹਦਾ ਪਿਓ ਗੁਰੂ ਅਮਰਦਾਸ ਬਣ ਜਾਏ, ਉਹਨੂੰ ਕਮੀ ਕਾਹਦੀ ਹੈ ਭਾਈ? ਮਹਾਰਾਜ ਜੀ ਮੇਰੀ ਧੀ ਮੱਥੋ ਹੈ, ਉਹਦਾ ਰਿਸ਼ਤਾ ਪ੍ਰਵਾਨ ਕਰ ਲਓ। ਮਹਾਰਾਜ ਕਹਿੰਦੇ ਠੀਕ ਹੈ, ਪ੍ਰਵਾਨ ਹੈ ਸਾਨੂੰ। ਘਰ ਗਿਆ ਜਦੋਂ ਉਹਦੀ ਘਰ ਵਾਲੀ ਪੁੱਛਦੀ ਉਹਦਾ ਅੱਗਾ ਪਿੱਛਾ ਕੀ ਹੈ? ਕਹਿੰਦੇ ਅੱਗਾ ਪਿੱਛਾ ਜਿਹਦਾ ਪਿਤਾ ਗੁਰੂ ਅਮਰਦਾਸ ਬਣ ਗਿਆ ਉਹਦਾ ਕੋਈ ਅੱਗਾ ਪਿੱਛਾ ਹੋਵੇ ਭਾਵੇਂ ਨਾ ਹੋਵੇ, ਪਰ ਲੋਕ ਤੱਕ ਉਹਨੂੰ ਕੋਈ ਡੱਕ ਨਹੀਂ ਸਕਦਾ। ਫਿਰ ਕਹਿੰਦੇ ਸਾਡੀ ਧੀ ਹੈ ਮੱਥੋ, ਕਹਿੰਦੇ ਸਾਡਾ ਮੁਰਾਰੀ ਹੈ। ਮੱਥੋ ਤੇ ਮੁਰਾਰੀ ਦੀ ਜੋੜੀ ਬਣਾਤੀ, ਵਿਆਹ ਤੇ। ਫਿਰ ਮਹਾਰਾਜ ਨੇ ਵੇਖੋ ਕਿੱਥੇ ਰੋਗੀ ਸੀ ਸਰੀਰ, ਅੱਜ ਗ੍ਰਸਤ ਜੀਵਨ ਵਿੱਚ ਪਾਤਾ, ਘਰ ਵਸਾਤਾ, ਮੰਜੀਆਂ ਥਾਪ ਦਿੱਤੀਆਂ ਮਹਾਰਾਜ ਨੇ, ਪ੍ਰਚਾਰਕ ਬਣਾ ਕੇ ਮੱਥੋਂ ਮੁਰਾਰੀ ਨੂੰ ਤੋਰਿਆ, ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਕੀਤਾ। ਤੇ ਗੁਰਮੁਖ ਪਿਆਰਿਓ, ਗੁਰੂ ਦੇ ਚਰਨਾਂ ਦੇ ਵਿੱਚ ਆਣ ਕੇ ਵੱਡੇ ਵੱਡੇ ਕਰਮ ਕੱਟੀ ਜਾਂਦੇ ਨੇ। ਲੇਖ ਬਦਲਦੀ ਦੇਖੀ ਧੂੜ ਤੇਰੇ ਚਰਨਾਂ ਦੀ, ਲੇਖ ਬਦਲਦੀ ਦੇਖੀ ਧੂੜ ਤੇਰੇ ਚਰਨਾਂ ਦੀ। ਉਹ
ਲੇਖ ਬਦਲਦੀ ਦੇਖੀ ਧੂੜ ਤੇਰੇ ਚਰਨਾਂ ਦੀ, ਲੇਖ ਬਦਲਦੀ ਦੇਖੀ ਧੂੜ ਤੇਰੇ ਚਰਨਾਂ ਦੀ।
ਉਹ ਲੇਖ ਬਦਲਦੀ ਦੇਖੀ
ਧੂੜ ਤੇਰੇ ਚਰਨਾਂ ਦੀ, ਲੇਖ ਬਦਲਦੀ ਦੇਖੀ ਧੂੜ ਤੇਰੇ ਚਰਨਾਂ ਦੀ।
ਲੇਖ ਬਦਲਦੀ ਦੇਖੀ, ਲੇਖ ਬਦਲਦੀ ਦੇਖੀ ਜੀ, ਲੇਖ ਬਦਲਦੀ ਦੇਖੀ, ਲੇਖ ਬਦਲਦੀ ਦੇਖੀ।
ਓ ਲੇਖ ਬਦਲਦੀ ਦੇਖੀ, ਲੇਖ ਬਦਲਦੀ ਦੇਖੀ, ਲੇਖ ਬਦਲਦੀ ਦੇਖੀ, ਲੇਖ ਬਦਲਦੀ ਦੇਖੀ।
ਲੇਖ ਬਦਲਦੀ
ਦੇਖੀ, ਓ ਲੇਖ ਬਦਲਦੀ ਦੇਖੀ, ਲੇਖ ਬਦਲਦੀ ਦੇਖੀ, ਲੇਖ ਬਦਲਦੀ ਦੇਖੀ।
ਜੀ ਲੇਖ ਬਦਲਦੀ ਦੇਖੀ ਧੂੜ ਤੇਰੇ ਚਰਨਾਂ ਦੀ, ਲੇਖ ਬਦਲਦੀ ਦੇਖੀ ਧੂੜ ਤੇਰੇ ਚਰਨਾਂ ਦੀ।
ਲੇਖ ਬਦਲਦੀ ਦੇਖੀ ਧੂੜ ਤੇਰੇ ਚਰਨਾਂ ਦੀ, ਲੇਖ ਬਦਲਦੀ ਦੇਖੀ ਧੂੜ ਤੇਰੇ ਚਰਨਾਂ ਦੀ।
ਜੀ ਲੇਖ ਬਦਲਦੀ ਦੇਖੀ ਧੂੜ ਤੇਰੇ ਚਰਨਾਂ ਦੀ,
ਲੇਖ ਬਦਲਦੀ ਦੇਖੀ ਧੂੜ ਤੇਰੇ ਚਰਨਾਂ ਦੀ।
ਕਿੱਥੇ ਕੋਹੜੀ ਆਇਆ ਸੀ ਪ੍ਰੇਮਾ, ਕੋਹੜ ਹੋਇਆ ਸੀ, ਕੋਈ ਰੋਟੀ ਵੀ ਨਹੀਂ ਸੀ ਪੁੱਛਦਾ, ਪਰ ਗੁਰੂ ਦੇ ਚਰਨਾਂ ਵਿੱਚ ਆਇਆ, ਬਾਣੀ ਦੇ ਨਾਲ ਜੁੜਿਆ, ਸੰਗਤ ਦੀ ਚਰਨ ਧੂੜੀ ਇਹਦੇ ਉੱਤੇ ਪਈ, ਕਰਮ ਬਦਲ ਗਏ, ਸਭ ਕੁਝ ਮਾਫ। ਛਕਦੇ ਆ ਨਾ, ਤੇ ਪੰਜ ਪਿਆਰੇ ਜਦੋਂ ਅੰਮ੍ਰਿਤ ਦਾ ਚੁਲਾ ਮੁਖ ਚ ਪਾਉਂਦੇ, ਕਹਿੰਦੇ ਅੱਜ ਤੋਂ ਤੇਰਾ ਕਰਮ ਨਾਸ, ਤੇਰਾ ਧਰਮ ਨਾਸ, ਪਿੱਛੇ ਤੂੰ ਜੋ ਵੀ ਸੀ ਖਤਮ। ਸਤਿਗੁਰੂ ਕੇ ਜਨਮੈ ਗਵਨ ਮਿਟਾਇਆ। ਅੱਜ ਤੂੰ ਤੇਰਾ ਜਨਮ ਗੁਰੂ ਨਾਨਕ ਦੇ ਘਰ ਵਿੱਚ ਹੋਇਆ, ਤੇਰਾ ਪਿਛਲਾ ਸਾਰਾ ਕੁਝ ਮਾਫ ਹੈ। ਆਗੇ ਸਮਝ ਚਲੋ ਆਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ।
ਸੋ
ਸੋ ਗੁਰਮੁਖ ਪਿਆਰਿਓ, ਗੁਰੂ ਦੇ ਚਰਨਾਂ ਵਿੱਚ ਆਣ ਕੇ ਕਰਮ ਬਦਲ ਜਾਂਦਾ ਹੈ। ਗੁਰੂ ਵੀ ਕਰਮ ਬਦਲਣ ਦੇ ਯੋਗ ਹੈ ਤੇ ਸਾਧੂ ਵੀ ਕਰਮ ਬਦਲਣ ਦੇ ਯੋਗ ਹੁੰਦਾ ਹੈ। ਸਾਧੂ ਦੀ ਸੰਗਤ ਮਿਲ ਜਾਏ, ਵੱਡੇ ਵੱਡੇ ਕਰਮ ਕੱਟ ਦਿੰਦੀ ਹੈ। ਪੂਰਨ ਸੰਤਾਂ ਦੀ ਸੰਗਤ ਕਰਮ ਬਣਾ ਦਿੰਦੀ ਹੈ ਚੰਗੇ। ਆ ਵੇਖੋ, ਮਹਾਂਪੁਰਖਾਂ ਦੀ ਸੰਗਤ ਦਾ ਹੀ ਫਲ ਹੈ। ਇਸ ਵੇਲੇ ਤੱਕ ਆਪਾਂ ਬੈਠੇ ਆ, ਸੁਣ ਰਹੇ ਆ ਪ੍ਰੇਮ ਦੇ ਨਾਲ। ਬਸ ਬੇਨਤੀ ਕਰਿਆ ਕਰੋ, ਪਾਤਸ਼ਾਹ ਜੀ ਸਾਡੀ ਵੇਖਣੀ ਇਹ ਪਵਿੱਤਰ ਕਰ ਦੇ, ਸਾਡਾ ਸੁਣਨਾ ਪਵਿੱਤਰ ਕਰ ਦੇ। ਐਸ ਮੁਖ ਤੋਂ ਬੋਲਣਾ, ਮੁਹ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਕਿਹੜੇ ਬੋਲ ਬੋਲਾਂ ਜਿਹਨਾਂ ਬੋਲਾਂ ਨੂੰ ਸੁਣ ਕੇ ਗੁਰੂ ਨਾਨਕ ਮੇਰੇ ਨਾਲ ਪਿਆਰ ਕਰਨ ਲੱਗ ਪਵੇ। ਇਹ ਬੋਲ ਬੋਲਣੇ ਫਿਰ ਸਾਧੂ ਸਿਖਾਉਂਦੇ ਐ। ਹੁਕਮ ਹੋਇਆ ਵੀ ਇੱਕ ਧਾਰਨਾ, ਸੰਤਾਂ ਦੀ ਸੂਰਤ ਰੱਬ ਦੀ, ਭੁੱਲ ਜਾਈ ਨਾ ਜੋਗਣੇ। ਰੱਬ ਦੇ ਪਿਆਰੇ ਕਿੱਦਾਂ ਦੇ ਹੁੰਦੇ? ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਿਆ। ਮਹਾਰਾਜ ਗਾਂਹ ਦੀ ਪੰਕਤੀ ਚ ਜਵਾਬ ਦਿੰਦੇ ਨਾ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਕਹਿੰਦੇ ਭੇਦ ਨਾ ਸਮਝੋ, ਰੱਬ ਦੇ ਪਿਆਰੇ ਰੱਬ ਵਰਗੇ ਹੀ ਹੁੰਦੇ ਨੇ। ਬੜੇ ਪਿਆਰ ਦੇ ਵਿੱਚ ਸਾਰੇ ਜਾਣੇ। ਜੋ ਸਤਿਗੁਰ ਨਾਲ ਅੱਖੀਆਂ ਮੇਲਣ, ਜੋ ਸਤਿਗੁਰ ਨਾਲ ਅੱਖੀਆਂ ਮੇਲਣ,
ਜੋ ਸਤਿਗੁਰ ਨਾਲ ਅੱਖੀਆਂ ਮੇਲਣ, ਜੋ ਸਤਿਗੁਰ ਨਾਲ ਅੱਖੀਆਂ ਮੇਲਣ,
ਜੋ ਸਤਿਗੁਰ ਨਾਲ ਅੱਖੀਆਂ,
ਅੱਖੀਆਂ ਮੇਲਣ, ਜੋ ਸਤਿਗੁਰ ਨਾਲ ਅੱਖੀਆਂ ਮੇਲਣ,
ਜੋ ਸਤਿਗੁਰ ਨਾਲ ਅੱਖੀਆਂ ਮੇਲਣ, ਜੋ ਸਤਿਗੁਰ ਨਾਲ ਅੱਖੀਆਂ ਮੇਲਣ,
ਜੋ ਸਤਿਗੁਰ ਨਾਲ ਅੱਖੀਆਂ ਮੇਲਣ, ਜੋ ਸਤਿਗੁਰ ਨਾਲ ਅੱਖੀਆਂ ਮੇਲਣ, ਗੁਰ ਨਾਲ ਅੱਖੀਆਂ ਮੇਲਣ, ਜੋ ਸਤਿਗੁਰ ਨਾਲ ਅੱਖੀਆਂ ਮੇਲਣ।
ਜੋ ਸਤਿਗੁਰ ਨਾਲ, ਉਹ ਰਹਿੰਦੇ ਨੇ ਦੁਨੀਆ ਤੋਂ ਅੱਡ ਨੀ, ਭੁੱਲ ਜਾਈ ਨਾ ਜੋਗਣੇ। ਸੰਤਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ।
ਉਹ ਸੰਤਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ। ਸੰਤਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ।
ਸੰਤਾਂ ਦੀ ਸੂਰਤ ਰੱਬ ਨੀ,
ਰੱਬ ਨੀ, ਭੁੱਲ ਜਾਈ ਨਾ ਜੋਗਣੇ। ਸੰਤਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ।
ਮੁਖੜਾ ਗੁਰਾਂ ਦਾ ਕਾਬਾ ਜਾਣੀ, ਮੁਖੜਾ ਗੁਰਾਂ ਦਾ ਕਾਬਾ ਜਾਣੀ,
ਮੁਖੜਾ ਗੁਰਾਂ ਦਾ ਕਾਬਾ ਜਾਣੀ, ਮੁਖੜਾ ਗੁਰਾਂ ਦਾ ਕਾਬਾ ਜਾਣੀ, ਕਾਬਾ ਜਾਣੀ, ਮੁਖੜਾ ਗੁਰਾਂ ਦਾ ਕਾਬਾ ਜਾਣੀ।
ਮੁਖੜਾ ਗੁਰਾਂ ਦਾ ਕਾਬਾ। ਆਪਣੇ ਗੁਰਾਂ ਦੀ ਰਮਜ ਪਛਾਣੀ, ਆਪਣੇ ਗੁਰਾਂ ਦੀ ਰਮਜ ਪਛਾਣੀ,
ਆਪਣੇ ਗੁਰਾਂ ਦੀ ਰਮਜ ਪਛਾਣੀ, ਆਪਣੇ ਗੁਰਾਂ ਦੀ ਰਮਜ ਪਛਾਣੀ, ਗੁਰਾਂ ਦੀ ਰਮਜ ਪਛਾਣੀ, ਆਪਣੇ ਗੁਰਾਂ ਦੀ ਰਮਜ ਪਛਾਣੀ।
ਆਪਣੇ ਗੁਰਾਂ ਮੁਖ ਦੇਖਿਆ ਹੀ ਹੋ ਜਾਊ ਹਾਜਰੀ, ਭੁੱਲ ਜਾਈ ਨਾ ਜੋਗਣੇ, ਸੰਤਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ।
ਓ ਸੰਤਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ। ਸੰਤਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ।
ਹੋ ਸੰਤਾਂ ਦੀ ਸੂਰਤ ਰੱਬ ਨੀ।
ਰੱਬ ਨੀ, ਭੁੱਲ ਜਾਈ ਨਾ ਜੋਗਣੇ। ਸੰਤਾਂ ਦੀ ਸੂਰਤ ਰੱਬ ਨੀ, ਭੁੱਲ ਜਾਈ ਨਾ ਜੋਗਣੇ।
ਮਹਾਰਾਜ ਕਹਿੰਦੇ ਰੱਬ ਦੇ ਪਿਆਰੇ ਸਾਧੂ ਸੰਤ ਰੱਬ ਵਰਗੇ ਹੀ ਹੁੰਦੇ ਨੇ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਐਸੀ ਬੰਦਗੀ ਵਰਗੀ ਰੂਹ, ਬੰਦਗੀ ਵਾਲੀ ਰੂਹ ਸੰਤ ਬਾਬਾ ਸੁਖਦੇਵ ਸਿੰਘ ਜੀ ਪੁੱਛੋ ਵਾਲੇ ਮਹਾਂਪੁਰਖ, ਜਿਨ੍ਹਾਂ ਦੀ ਸੰਗਤ ਸਾਨੂੰ ਤੁਹਾਨੂੰ ਸਾਰਿਆਂ ਨੂੰ ਮਿਲੀ। ਮਹਾਰਾਜ ਕਿਰਪਾ ਕਰਨ। ਸਾਧ ਕੇ ਸੰਗ ਨਹੀਂ ਕਛ ਘਾਲ, ਕਹਿੰਦੇ ਜੇ ਸਾਧੂ ਦੀ ਸੰਗਤ ਹੋ ਜਾਏ ਫਿਰ ਬਾਹਲੀ ਘਾਲਣਾ ਘਾਲਣ ਦੀ ਲੋੜ ਨਹੀਂ। ਦਰਸ਼ਨ ਭੇਟਤ ਹੋਤ ਨਿਹਾਲ, ਸਾਧੂ ਦੇ ਦਰਸ਼ਨ ਕਰਨ ਦੇ ਨਾਲ ਹੀ ਜਿਹੜੇ ਆ ਇਹ ਨਿਹਾਲਤਾ ਹੀ ਮਿਲ ਜਾਂਦੀ ਹੈ।
ਹੋਤ ਨਿਹਾਲ।
ਤੇ ਵੇਖੋ ਕਿੱਡੇ ਕਿੱਡੇ ਸਮਾਗਮ ਹੈ, ਪਤਾ ਹੀ ਨਹੀਂ ਲੱਗਦਾ ਮਹਾਂਪੁਰਖ ਕਦੋਂ ਕਿੱਥੇ ਹੁੰਦੇ ਆ, ਕਦੋਂ ਕਿੱਥੇ ਹੁੰਦੇ ਆ। ਇਹ ਬਖਸ਼ਿਸ਼ ਕਿਹਦੀ ਹੈ? ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ। ਸੱਚੇ ਪਾਤਸ਼ਾਹ ਕਿਰਪਾ ਕਰਨ ਸਾਨੂੰ ਤੁਹਾਨੂੰ ਸਾਰਿਆਂ ਨੂੰ ਅੰਮ੍ਰਿਤ ਵੇਲਾ ਅੰਮ੍ਰਿਤ ਵਰਗੀ ਬਾਣੀ ਬਖਸ਼ ਦੇਣ, ਤੇ ਬਾਣੀ ਦੇ ਲੜ ਲੱਗ ਕੇ ਅਸੀਂ ਆਪਣਾ ਜੀਵਨ ਜਿਹੜਾ ਹੈ ਉਹਨੂੰ ਸਫਲਾ ਕਰੀਏ। ਤੇ ਸਦਾ ਹੀ ਬਲਹਾਰੀ ਗੁਰੂ ਆਪਣੇ ਦਿਉਹਾੜੀ ਸਦਵਾ। ਆ ਇੱਕ ਧਾਰਨਾ ਪੜੋ ਸਤਿਗੁਰੂ ਜੀ ਨੂੰ ਸਨਮੁਖ ਰੱਖ ਕੇ, ਐ ਪਾਤਸ਼ਾਹ ਮੈਂ ਸਦਾ ਹੀ ਤੇਰੇ ਤੋਂ ਕੁਰਬਾਨ ਕੁਰਬਾਨ ਜਾਵਾਂ, ਮੈਂ ਵਾਰੇ ਜਾਵਾਂ ਕਿਰਪਾ ਦੇ ਸਾਗਰਾਂ ਤੋਂ, ਵਾਰੇ ਜਾਵਾਂ ਕਿਰਪਾ ਦੇ ਸਾਗਰਾਂ ਤੋਂ।
ਮੈਂ ਵਾਰੇ ਜਾਵਾਂ ਕਿਰਪਾ ਦੇ ਸਾਗਰਾਂ ਤੋਂ, ਮੈਂ ਵਾਰੇ ਜਾਵਾਂ ਕਿਰਪਾ ਦੇ ਸਾਗਰਾਂ ਤੋਂ।
ਮੈਂ ਵਾਰੇ ਜਾਵਾਂ ਕਿਰਪਾ ਦੇ ਸਾਗਰਾਂ
ਤੋਂ, ਵਾਰੇ ਜਾਵਾਂ ਕਿਰਪਾ ਦੇ ਸਾਗਰਾਂ ਤੋਂ।
ਵਾਰੇ ਜਾਵਾਂ ਮੈਂ ਵਾਰੇ ਜਾਵਾਂ, ਵਾਰੇ ਜਾਵਾਂ ਮੈਂ ਵਾਰੇ ਜਾਵਾਂ,
ਵਾਰੇ ਜਾਵਾਂ ਮੈਂ ਵਾਰੇ ਜਾਵਾਂ, ਵਾਰੇ ਜਾਵਾਂ ਮੈਂ ਵਾਰੇ ਜਾਵਾਂ,
ਵਾਰੇ ਜਾਵਾਂ ਮੈਂ ਵਾਰੇ ਜਾਵਾਂ,
ਵਾਰੇ ਜਾਵਾਂ ਮੈਂ ਵਾਰੇ ਜਾਵਾਂ,
ਵਾਰੇ ਜਾਵਾਂ ਕਿਰਪਾ ਦੇ ਸਾਗਰਾਂ ਤੋਂ, ਵਾਰੇ ਜਾਵਾਂ ਕਿਰਪਾ ਦੇ ਸਾਗਰਾਂ ਤੋਂ। ਮੈਂ
ਵਾਰੇ ਜਾਵਾਂ ਕਿਰਪਾ ਦੇ ਸਾਗਰਾਂ ਤੋਂ, ਮੈਂ ਵਾਰੇ ਜਾਵਾਂ ਕਿਰਪਾ ਦੇ ਸਾਗਰਾਂ ਤੋਂ।
ਮੈਂ ਵਾਰੇ ਜਾਵਾਂ ਮੈਂ
ਵਾਰੇ ਜਾਵਾਂ ਕਿਰਪਾ ਦੇ ਸਾਗਰਾਂ ਤੋਂ।
ਐ ਕਿਰਪਾ ਦੇ ਸਾਗਰ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸਦਾ ਹੀ ਤੁਹਾਡੇ ਤੋਂ ਬਲਿਹਾਰ ਜਾਈਏ, ਸਦਾ ਹੀ ਤੁਹਾਡੇ ਤੋਂ ਕੁਰਬਾਨ ਜਾਈਏ। ਸੋ ਗੁਰਮੁਖ ਪਿਆਰਿਓ, ਗੁਰੂ ਦੀ ਗੋਦ ਵਿੱਚ ਬਹਿ ਕੇ ਆਪਣੇ ਕਰਮ ਸੁਧਾਰਨ ਦਾ ਯਤਨ ਕਰੀਏ, ਨਾ ਕਿ ਇੱਥੇ ਬਹਿ ਕੇ ਨਿੰਦਿਆ ਚੁਗਲੀ ਗੱਲਾਂ ਕਰਕੇ ਆਪਣੇ ਕਰਮ ਹੋਰ ਵਿਗਾੜੀਏ। ਵੇਖੋ, ਜਦੋਂ ਗੁਰੂ ਦੇ ਚਰਨ ਵਿੱਚ ਆਉਂਦਾ ਨਾ ਪ੍ਰੇਮ ਨਾਲ, ਤੇ ਪ੍ਰੇਮੇ ਕੋਹੜੀ ਵਰਗਾ ਵੀ ਪ੍ਰਵਾਨ ਚੜ੍ਹ ਗਿਆ। ਤੇ ਜੇ ਆਪਾਂ ਆਵਾਂਗੇ, ਭਾਵੇਂ ਜਿੰਨੇ ਮਰਜ਼ੀ ਕਰਮ ਸਾਡੇ ਮਾੜੇ ਹੋਣ, ਗੁਰੂ ਦੀ ਸ਼ਰਨ ਦੇ ਵਿੱਚੋਂ ਲੱਖਾਂ ਖੁਸ਼ੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਸਤਿਗੁਰ
ਲੱਖਾਂ ਖੁਸ਼ੀਆਂ ਲੱਖਾਂ ਪਾਤਸ਼ਾਹੀਆਂ ਉਦੋਂ ਮਿਲਣੀਆਂ ਜਦੋਂ ਗੁਰੂ ਦੀ ਨਜ਼ਰ ਦੇ ਹੇਠਾਂ ਆ ਗਏ ਆਪਾਂ। ਗੁਰੂ ਨਾਨਕ ਮਹਾਰਾਜ ਕਿਰਪਾ ਕਰ ਦੇਣ, ਆਪਣੀ ਨਜ਼ਰ ਹੇਠਾਂ ਸਾਨੂੰ ਰੱਖ ਲੈਣ। ਸੋ ਆਓ, ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਹੈ। ਇਹ ਸਤਿਗੁਰ ਜੀ ਦਾ ਤਰਸ ਹੈ, ਮਹਾਂਪੁਰਖਾਂ ਦੀ ਦਇਆ ਹੈ, ਜੋ ਇੱਥੇ ਬੁਲਾ ਕੇ ਸਾਨੂੰ ਹਾਜ਼ਰੀ ਲਵਾ ਲੈਂਦੇ ਆ। ਇਹ ਮਹਾਰਾਜ ਦੀ ਕਿਰਪਾ ਹੀ ਹੈ। ਜਿਉਂ ਬੁਲਾਵੋ ਤਿਉ ਬੋਲਾ ਸੁਆਮੀ ਕੁਦਰਤ ਕਵਣਾ ਬਾਝ। ਜਿਵੇਂ ਉਹ ਬੁਲਾਉਂਦੇ ਆ ਨਾ, ਉਹਨਾਂ ਨੂੰ ਚੰਗਾ ਲੱਗੇ ਤੇ ਕੋਈ ਗਾ ਸਕਦਾ ਹੈ, ਉਹਨਾਂ ਦੀ ਰਜ਼ਾ ਤੋਂ ਬਿਨਾਂ ਕਿੱਦਾਂ ਗਾ ਲਏਗਾ ਕੋਈ?
ਤੇ ਅਸੀਂ ਤੇ ਆਪਣੇ ਧੰਨ ਭਾਗ ਸਮਝਦੇ ਹਾਂ ਭਾਈ ਵੀ ਜੋ ਤਕਰੀਬਨ ਤਿੰਨ ਦਿਨ ਹੋ ਗਏ ਇੱਥੇ ਹਾਜ਼ਰੀਆਂ ਭਰਦੇ ਆ, ਤੇ ਪਤਾ ਨਹੀਂ ਜੇ ਗੁਰੂ ਦੀ ਕਿਰਪਾ ਹੋਈ ਤੇ ਹੋਰ ਵੀ ਹਾਜ਼ਰੀ ਭਰਾ ਸਕਦਾ ਹੈ। ਉਹ ਉਹਦੀ ਰਹਿਮਤ ਹੈ, ਬਸ ਉਹਦੀ ਰਹਿਮਤ ਨੂੰ ਲੋਚਦੇ ਰਹੀਏ। ਮਹਾਂਪੁਰਖਾਂ ਦਾ ਧੰਨਵਾਦ, ਆਪ ਰੱਬ ਵਰਗੀਆਂ ਸੰਗਤਾਂ ਦਾ ਧੰਨਵਾਦ, ਇੱਥੋਂ ਦੇ ਸਮੂਹ ਸੇਵਾਦਾਰਾਂ ਦਾ ਜਿਹੜੇ ਬਹੁਤ ਪ੍ਰੇਮ ਦਿੰਦੇ ਆ। ਵੇਖੋ, ਪ੍ਰੇਮ ਉਹਦੇ ਅੰਦਰੋਂ ਨਿਕਲੇਗਾ ਜਿਹਦੇ ਅੰਦਰ ਪ੍ਰੇਮ ਹੋਏਗਾ। ਜੋ ਪਾਵੇ ਭਾਂਡੇ ਵਿੱਚ ਵਸਤ ਸਾਹ ਨਿਕਲੇ, ਕਿਆ ਕੋਈ ਕਰੇ ਵਿਚਾਰਾ। ਜੇ ਅੰਦਰ ਪ੍ਰੇਮ ਪਾਇਆ ਤੇ ਪ੍ਰੇਮ ਨਿਕਲੇਗਾ। ਮਹਾਂਪੁਰਖਾਂ ਨੇ ਆਪਣੇ ਸੇਵਾਦਾਰਾਂ ਦੇ ਅੰਦਰ ਪਿਆਰ ਪਾਇਆ ਹੈ, ਉਹ ਪਿਆਰ ਫਿਰ ਵਲਵਲੇ ਬਣ ਕੇ ਨਿਕਲਦਾ ਹੈ। ਤੇ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਨਾ ਸੀ, ਸੱਚੇ ਪਾਤਸ਼ਾਹ ਸਾਨੂੰ ਵੀ ਖਾਲੀ ਭਾਂਡਿਆਂ ਨੂੰ ਪ੍ਰੇਮ ਦੇ ਨਾਲ ਭਰ ਦੇ, ਤੇਰੇ ਪਿਆਰ ਦੇ ਛਿੱਟੇ ਦੇਈ ਜਾਈਏ, ਗੁਰੂ ਨਾਨਕ ਮਹਾਰਾਜ ਦੇ ਨਾਮ ਦਾ ਹੋਕਾ ਦੇਈਏ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ, ਗੱਜ ਵੱਜ ਕੇ ਗੁਰੂ ਫਤਿਹ ਬੁਲਾਇਓ, ਬਖਸ਼ ਦਿਓ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।